ਕੱਲ੍ਹ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ Punjab ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਿਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ, ਲਤਾੜ ਕੇ ਜੋ ਭਾਰਤਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਊਨਾ ਅੰਮ੍ਰਿ ਅੰਮ੍ਰਿਤਸਰ ਐਕਸਪ੍ਰੈਸ ਵੇ ਆ, ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਕਬਜ਼ਾ ਕਰ ਰਹੀ ਆ। ਇਹ ਪੂਰੇ Punjab ਦੀ ਗੱਲ ਆ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਵੀ ਇੱਕ ਅੱਸੀ ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾਹ ਕੇ ਔਰਤਾਂ ਦੇ ਕੱਪੜੇ ਪਾੜ ਕੇ ਜਿਵੇਂ ਜਬਰੀ ਬੱਸਾਂ 'ਚ ਲੱਦ ਕੇ ਥਾਣਿਆਂ 'ਚ ਲੈ ਕੇ ਜਾ ਰਹੇ ਆ, ਜਿਵੇਂ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਹਨਾਂ ਨੂੰ ਵਾਲਾਂ ਤੋਂ ਘਸੀਟਿਆ ਜਾ ਰਿਹਾ, ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਹਾ, ਤਸਵੀਰਾਂ ਦੇਖੀਆਂ ਹੋਣੀਆਂ ਵਾ। ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ। ਪੁਲਿਸ ਰਾਜ ਜਦੋਂ ਕਿਸਾਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁੱਖ ਮੰਤਰੀ ਕਹਿੰਦਾ ਜਾਓ, ਪਹਿਲੇ ਵੀ ਮਸਲੇ ਰੱਦ, ਉਦਣ ਤੋਂ ਸ਼ੁਰੂ ਹੋ ਗਿਆ ਸੀ। ਤੁਸੀਂ ਚੌਂਤਾ ਸਕੂਲ ਦਾ ਮਸਲਾ ਦੇਖਿਆ ਹੋਣਾ, ਜਿਵੇਂ ਜ਼ਬਰ ਉੱਥੇ ਹੋਇਆ ਹੈਗਾ। ਇਹ ਤੋਂ ਗਾਹਾਂ ਲੁਧਿਆਣੇ 'ਚ ਫੈਕਟਰੀ ਲੱਗਦੀ ਆ, ਉਚਾਨਾ ਪਿੰਡ ਦੇ ਵਿੱਚ ਜ਼ਬਰ ਤੁਸੀਂ ਬੜੇ ਧਿਆਨ ਨਾਲ ਸਾਰਾ ਕੁਝ ਦੇਖਿਆ ਹੋਣਾ ਵਾ। ਤੋ ਜਿਵੇਂ ਗੈਸ ਪਾਈਪ ਨਿਕਲਦੀ ਆ, ਉਹਦੇ ਉੱਤੇ ਜਿਵੇਂ ਜ਼ਬਰ Punjab ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ, ਉਹ ਵੀ ਤੁਸੀਂ ਦੇਖਿਆ ਨਾ। ਇਹ ਸਾਰਾ ਕੁਝ ਪੁਲਿਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈਗਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਨੇ ਫੈਸਲਾ ਨਾ ਚਾਹੁੰਦਿਆਂ ਹੋਇਆਂ ਮਜਬੂਰੀ 'ਚ ਕਰਨਾ ਪੈ ਗਿਆ ਵੀ ਅਸੀਂ ਇਸ ਪੁਲਿਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਵਾ। ਪੰਜਾਬੀਓ, ਇਹਦੇ ਬਗੈਰ ਗੁਜ਼ਾਰਾ ਨਹੀਂ ਹੈਗਾ। ਇਸ ਕਰਕੇ ਸੱਤ ਮਈ ਨੂੰ ਬਾਰਾਂ ਵਜੇ ਦੇਵੀ ਦਾਸਪੁਰਾ 'ਚ ਰੇਲ ਪਹੀਆ ਜਾਮ ਕਰਾਂਗੇ। ਹਜੇ ਇੱਕ ਪੁਆਇੰਟ ਇਸ ਕਰਕੇ ਖੋਲ੍ਹਿਆ ਵੀ ਪੂਰਾ Punjab ਜਾਮ ਨਾ ਕਰੀਏ। ਮਾਲਵੇ 'ਚ ਜੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲ੍ਹਾਂਗੇ। ਔਰ ਜਦੋਂ ਅਸੀਂ ਆਪਦੀ ਲੱਥੀ ਜਾਂਦੀ ਪੱਗ ਨੂੰ ਬਚਾਉਣ ਵਾਸਤੇ ਰੇਲਾਂ ਤੇ ਜਾ ਰਹੇ ਹਾਂ। ਭਗਵੰਤ ਮਾਨ ਇੱਕ ਪਰਸੈਪਸ਼ਨ ਬਣਾਊਗਾ ਸਾਡੇ ਖਿਲਾਫ, ਕਾਰਪੋਰੇਟ ਦਾ ਮੀਡੀਆ ਉਹਦਾ ਸਾਥ ਦਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ। ਅਸੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜੇ ਸਾਨੂੰ ਕੁੱਟ ਕੇ, ਸਾਡੀਆਂ ਮਾਵਾਂ ਭੈਣਾਂ ਨੂੰ ਕੁੱਟ ਕੇ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਲੈ ਕੇ ਜਾ ਰਹੇ ਅੱਜ, ਕੱਲ੍ਹ ਸਾਡੀ ਖੇਤੀ ਮੰਡੀ ਇਸ ਪੁਲਿਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ। ਇਹ ਤੋਂ ਕਰਚੇ ਤੇ ਕੁਰਕੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜ਼ੋਰ ਨਾਲ ਕਰ ਲੈਣਗੇ। ਇਹ ਪੁਲਿਸ ਦੀ ਡਾਂਗ ਦੀ ਜ਼ੋਰ ਨਾਲ ਸਾਡਾ ਪਾਣੀ ਪੋਲੂਟਡ ਕਰ ਲੈਣਗੀਆਂ, ਫੈਕਟਰੀਆਂ ਵੀ ਧੱਕੇ ਨਾਲ ਲਾ ਜਾਣਗੇ। ਔਰ ਆਉਣ ਵਾਲੇ ਸਮੇਂ 'ਚ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ, ਉਹ ਵੀ ਕਰ ਲੈਣਗੇ। ਆਨਲਾਈਨ ਵਪਾਰ ਰਾਹੀਂ ਦੁਕਾਨਦਾਰੀ ਦਾ ਪਰਚੂਨ ਖੇਤਰ ਆ, ਉਹਦੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ, ਉਹ ਵੀ ਸਮਝ ਆ, ਸੈਲੋ ਗੋਦਾਮ ਵੀ ਉਹ ਲਾ ਰਹੇ ਨੇ। ਤਾਂ ਕਿੰਨਾ ਕੁ ਚਿਰ ਬਰਦਾਸ਼ਤ ਕਰਾਂਗੇ? ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ। ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ। ਜੇ Punjab ਦੇ ਮੁੱਖ ਮੰਤਰੀ ਮਾੜੀ ਮੋਟੀ ਵੀ ਕੋਈ ਲੋਕਾਂ ਪ੍ਰਤੀ ਜਵਾਬਦੇਹੀ ਬਚੀ ਆ ਤੇ ਮਸਲਿਆਂ ਦਾ ਹੱਲ ਕਰ ਲਵੇ, ਔਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਪੁਲਿਸ ਰਾਜ ਦੀ ਸਮਾਪਤੀ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਹਾਂ। ਧੰਨਵਾਦ।